ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਤੋਕੜ ਗੱਬਣ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ, ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਕੁਲਦੀਪ ਸਿੰਘ ਹੈ ਜੀ, ਪਿੰਡ ਸੁਖਾਨੰਦ, ਕੋਠੇ ਵਾਲਾ ਕੱਚਾ ਰਾਹ, ਖੇਤਾਂ 'ਚ ਘਰ ਹੈ ਜੀ।
ਠੀਕ ਆ।
ਨੇੜੇ ਸਾਡੇ ਭਗਤਾ ਭਾਈ ਕਾ ਸ਼ਹਿਰ ਪੈਂਦਾ।
ਮੋਬਾਈਲ ਨੰਬਰ ਬੋਲ ਦਿਓ।
ਨੜਿੰਨਵੇਂ ਛੇ ਪਚਾਸੀ ਅਠੱਤੀ ਦੋ ਸੌ ਛੇ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਵੀ ਆ?
ਇਹ ਦੂਜੇ ਸੂਏ ਸੂਈ ਵੀ ਹੈ ਜੀ, ਹੁਣ ਗਾਂਹ ਨੂੰ ਤੀਜੇ ਸੂਏ ਸੂਊਗੀ।
ਕਿੰਨਾ ਟਾਈਮ ਦੀ ਗੱਭਣ?
ਇਹ ਚਾਰਾਂ ਮਹੀਨੇ ਗੱਭਣਾ ਹੀ, ਚੈੱਕ ਕਰਵਾਈ ਵੀ ਹੈ।
ਠੀਕ ਆ।
ਹਾਂਜੀ, ਅਗਲਾ ਆਪਦੀ ਕਰਾਉਣੀ ਆ ਕਰਵਾ ਲੇ, ਨਹੀਂ ਕਰਾਉਣੀ ਤਾਂ ਵੀ ਕੋਈ ਡੱਕਾ ਨਹੀਂ।
ਦੁੱਧ ਕਿੰਨਾ ਬਾਈ?
ਦੁੱਧ ਛੇ ਕਿਲੋ ਹੈ ਜੀ ਥੱਲੇ, ਸਹੀ ਜਮਾਂ ਟਾਈਮ ਤੋਂ ਟਾਈਮ।
ਠੀਕ ਆ ਬਾਈ।
ਹਾਂਜੀ, ਸਵੇਰੇ ਸਾਢੇ ਛੇ ਵਜੇ ਹੋਈਆਂ ਜੀ।
ਤੇ ਸਵੇਰੇ ਕਿੰਨੇ ਵਜੇ ਚਵਾਈ ਕਰੀ ਸੀ? ਹੁਣ ਗਿਆਰਾਂ ਵੱਜ ਕੇ ਸਤਾਰਾਂ ਮਿੰਟ ਹੋ ਗਏ।
ਹਾਂਜੀ ਹਾਂਜੀ ਹਾਂ, ਚੋਣ ਨੂੰ ਸੀਲ ਆ, ਇਹਨੂੰ ਨਿਆਣਾ ਵੀ ਨਹੀਂ ਪਾਉਣਾ ਪੈਂਦਾ, ਉਦਾਂ ਹੀ ਮੱਝਾਂ ਵਾਂਗੂ ਮਿਲ ਪੈਂਦੀ ਹੈ।
ਉਸ ਹਿਸਾਬ ਨਾਲ ਬਾਈ ਜੱਜਮੈਂਟ ਕਰ ਲਿਓ ਹਾਂ। ਠੀਕ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਰੰਗ ਰੂਪ ਚੰਗਾ, ਥਣ ਥੁਣ ਚੰਗਾ, ਫੇਸ ਬੜਾ ਪਿਆਰਾ ਬਈ। ਤੋਰਾ ਤਾਰਾ ਚੈੱਕ ਕਰਵਾਉਣੇ, ਤੋਰਾ ਤਾਰਾ ਵੀ ਚੰਗਾ, ਆਰਡਰ ਵੀ ਚੰਗਾ, ਚਵਾਈ ਵੀ ਬਾਈ ਕਹਿੰਦਾ ਨੰਬਰ ਇੱਕ।
ਹਾਂਜੀ ਹਾਂ, ਧਾਰ ਧੂਰ ਵਧੀਆ ਪੋਲੀ ਹੈ।
ਠੀਕ ਆ ਬਾਈ। ਤੇ ਮੁੱਲ ਕੀ ਆ ਜਾਇਜ਼ ਦਾ ਹੈ?
ਪੈਂਤੀ ਹਜ਼ਾਰ ਆਈ, ਪੈਂਤੀ ਹਜ਼ਾਰ, ਪੈਂਤੀ ਪੈਂਤੀ।
ਪੈਂਤੀ ਹਜ਼ਾਰ। ਆਹ ਪੈਂਤੀ ਹਜ਼ਾਰ ਰੁਪਈਆ ਮੁੱਲ ਆ, ਤੇ ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂਜੀ ਹਾਂਜੀ, ਮਾਨ ਤਾਨ ਕਰ ਦਿਆਂਗੇ।
ਚੰਗੀ ਆ, ਚਮਕ ਚਮਕ ਚੰਗੀ ਆ, ਥਣ ਲੇਵਾ ਚੰਗਾ, ਤੇ ਚਵਾਈ ਵੀ ਬਾਈ ਕਹਿੰਦਾ ਨੰਬਰ ਇੱਕ, ਠੰਡੀ ਸੀਲ ਆ। ਚੈੱਕ ਬਾਈ ਦੀ ਕਰਵਾਈ ਵੀ ਆ, ਤੁਸੀਂ ਬਾਈ ਆਪ ਤਸੱਲੀ ਜ਼ਰੂਰ ਕਰਵਾ ਲਿਓ।
ਹਾਂਜੀ ਹਾਂ, ਚੈੱਕ ਕਰਵਾਈ ਵੀ ਹੈ।
ਹੁਣ ਥਣ ਥੁਣ ਬਹੁਤ ਚੰਗਾ।
ਹਾਂਜੀ, ਥਾਂ ਥੂਣ ਦੀ ਬਹੁਤ ਚੰਗੀ ਹੈ, ਸਾਫ਼ ਆ ਬਿਲਕੁਲ ਥਾਣਾ ਦੀ, ਚੋਣ ਨੂੰ ਵੀ ਸੀਲ ਆ ਗਈ।
ਹੂੰ ਸਹੀ। ਠੀਕ ਆ ਬਾਈ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ,
ਇਹ ਵੀ ਦੂਜੇ ਸੂਏ ਸੂਈ ਵੀ ਆਈ, ਗਾਂ ਨੂੰ ਤੀਜੇ ਵਾਸਤੇ ਗੱਭਣਾ।
ਕਿੰਨੇ ਟਾਈਮ?
ਇਹ ਦੋ ਮਹੀਨੇ ਦੀ ਗੱਭਣਾ ਬਾਈ ਜੀ, ਇਹ ਚੈੱਕ ਆਪਣੀ ਕਰਾਈ ਵੀ ਹੈ।
ਠੀਕ ਆ। ਦੁੱਧ ਕਿੰਨਾ ਹੁਣ?
ਦੁੱਧ ਇਸ ਵੇਲੇ ਅੱਠ ਕਿਲੋ ਆਈ, ਸਹੀ ਜਮਾਂ ਟਾਈਮ ਤੋਂ ਟਾਈਮ।
ਖੋਲ ਦੇ ਬਾਈ, ਤੋਰ ਕੇ। ਹਾਏ ਫੈਂਟ ਬਹੁਤ ਚੰਗੀ ਹੁੰਦੀ ਉਹ,
ਹਾਂਜੀ, ਫੈਂਟ ਦੋਨਾਂ ਦੀ ਵਧੀਆ ਆਉਂਦੀ ਹੈ।
ਫੈਂਟ ਦੋਨਾਂ ਦੀ ਚੰਗੀ ਹੁੰਦੀ, ਗਰਮੀ ਬਿਲਕੁਲ ਨਹੀਂ ਮੰਨਦੀ ਬਈ। ਤੇ ਫੈਂਟ ਬਾਈ ਕਹਿੰਦਾ ਚੰਗੀ ਹੁੰਦੀ, ਫੇਸ ਬੜਾ ਪਿਆਰਾ। ਜਰਸੀ ਆ ਨਾ,
ਹਾਂਜੀ ਹਾਂ, ਜਰਸੀ ਹੈ, ਉਹ ਵੀ ਜਰਸੀ ਹੈ ਜੀ।
ਜਰਸੀ ਦਾ ਕ੍ਰਾਸ ਨੇ ਦੋਨੇ ਬਈ। ਤੇ ਝੋਲੀ ਕਮਾਲ ਦੀ ਆ, ਥਣ ਥੁਣ ਚੰਗਾ, ਸ਼ਾਮ ਦਾ ਕਟਰ ਜਿਹੜਾ ਵਧੀਆ ਬਣਾ ਲੂਗੀ। ਤੇ ਦੁੱਧ ਬਾਈ ਅੱਠ ਲੀਟਰ ਦੱਸਦਾ ਗਾ ਦੋਨੇ ਟਾਈਮਾਂ ਦਾ। ਤੇ ਮੁੱਲ ਕੀ ਇਹਦਾ ਜਾਇਜ਼ ਆ, ਮਾਨਤਾਨ ਹੋ ਜਾ।
ਇਹਦਾ ਵੀ ਪੈਂਤੀ ਹਜ਼ਾਰ ਹੀ ਹੈ ਜੀ। ਹਾਂ।
ਠੀਕ ਆ, ਪੈਂਤੀ ਹਜ਼ਾਰ ਰੁਪਈਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਨਗ ਭਰਾ ਕੋਲੇ ਸੀਗੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।